ਚੰਗੀ ਨੀਅਤ ਵਾਲਾ ਬੰਦਾ ਧੋਖਾ ਤਾਂ ਖਾ ਸਕਦਾ ਹੈ। ਚੰਗੀ ਨੀਅਤ ਵਾਲਾ ਬੰਦਾ ਪੈਸੇ ਉਧਾਰ ਦੇ ਵਿੱਚ ਤਾਂ ਲੁਟਾ ਸਕਦਾ ਹੈ। ਚੰਗੀ ਨੀਅਤ ਵਾਲਾ ਬੰਦਾ ਭੁੱਖਾ ਕਦੇ ਨਹੀਂ ਮਰਦਾ ਏ। ਚੰਗੀ ਨੀਅਤ ਵਾਲੇ ਬੰਦੇ ਦੀ ਰੱਬ ਹਮੇਸ਼ਾ ਹੀ ਮਦਦ ਕਰਦਾ ਹੈ। ਚੰਗੀ ਨੀਅਤ ਵਾਲੇ ਬੰਦਾ ਬੁਰਾ ਕਿਸੇ ਦਾ ਕਰਦਾ ਨਹੀਂ। ਚੰਗੀ ਨੀਅਤ ਵਾਲਾ ਬੰਦਾ ਜਣੇ ਖਣੇ ਨਾਲ ਲੜਦਾ ਨਹੀਂ। ਚੰਗੀ ਨੀਅਤ ਵਾਲਾ ਬੰਦਾ ਮਿਹਨਤ ਕਰਕੇ ਖਾਂਦਾ ਏ। ਚੰਗੀ ਨੀਅਤ ਵਾਲਾ ਬੰਦਾ ਮਿਹਨਤ ਕਰਕੇ ਖਾਂਦਾ ਏ। ਚੰਗੀ ਨੀਅਤ ਵਾਲਾ ਬੰਦਾ ਹਮੇਸ਼ਾ ਹਰ ਇੱਕ ਦਾ ਭਲਾ ਮਨਾਉਂਦਾ ਏ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਪੂਰੀ ਵੀਡੀਓ ਵੇਖਣ ਲਈ ਧੰਨਵਾਦ।